ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ। ਅੱਜ ਮੈਂ ਚੱਲਾਂ ਸੀ, ਮੁੰਡਾ ਯਾਰ ਦੋਸਤ ਆਪਣਾ ਮਨੀਸ਼, ਉਹਦੇ ਕੋਲ ਚੱਲੇ ਆਂ ਤੇ ਉਹਨੇ ਮਸ਼ੀਨ ਦੀ ਸਲਾਹ ਕਰਨ ਡਿਆ ਲੈਣ ਦੀ। ਉਹ ਕਹਿੰਦਾ, "ਭਾਜੀ, ਮੈਨੂੰ ਮਿਲ ਕੇ ਘਰ ਆਓ, ਮਿਲਣ ਲਈ ਘਰ ਆ ਜਾਓ ਤੇ ਸਲਾਹ ਕਰਨੀ ਆ।" ਉਹਨੇ ਮਸ਼ੀਨ ਲੈਣੀ ਆ ਨਵੀਂ ਐਕਸਾਵੇਟਰ ਚੈਨ ਵਾਲੀ। ਤੇ ਆਹ ਚੱਕਰ 'ਚ ਆਪਾਂ ਅੱਜ ਉਹਦੇ ਕੋਲ ਚੱਲੇ ਆਂ, ਮੁੰਡੇ ਕੋਲ, ਯਾਰ ਦੋਸਤ ਕੋਲ, ਤੇ ਨਾਲ ਆਪਾਂ ਗੋਪੀ ਤੇ ਹਰਮਨ ਨੂੰ ਲੈ ਲੈਣਾ ਤੇ ਫਿਰ ਜਾ ਕੇ ਆਉਂਦੇ ਆਂ ਤੇ ਕੀ ਵਿਚਾਰ ਬਣਦੀ ਉਹਦੀ ਤੇ ਫਿਰ ਕੀ ਸਲਾਹ ਵਾ ਤੇ ਫਿਰ ਦੇਖਦੇ ਆਂ। ਫਾਟਕ ਦਾ ਆਹ ਪੰਗਾ ਬੜਾ, ਫਾਟਕ ਦਾ ਭਾਊਪੁਰ ਸ਼ਹਿਰ ਦੇ ਨਾ, ਇਹ ਲੱਗਾ ਰਹਿੰਦਾ ਜਦੋਂ ਮਰਜ਼ੀ ਵੇਖ ਲਓ। ਆਹ ਹੁਣੇ ਖੁੱਲ੍ਹਿਆ ਈ ਆ, ਨਹੀਂ ਤੇ ਅੱਧਾ ਅੱਧਾ ਘੰਟਾ, ਘੰਟਾ ਘੰਟਾ ਵੇਟ ਕਰਾਉਂਦਾ ਇਹ ਫਾਟਕ। ਪਤਾ ਨਹੀਂ ਪੁਲ ਪਾਲ ਵੀ ਨਹੀਂ ਬਣਾਉਂਦੇ ਇਹ, ਪਤਾ ਨਹੀਂ ਕੀ ਚੱਕਰ ਆ। ਹੁਣ ਆਹ ਗੋਪੀ ਨੂੰ ਚੁੱਕਣਾ ਵਾ, ਗੋਪੀ ਨੇ ਲਾਇਆ ਹੋਣਾ ਸਟੈਂਡ ਤੇ ਮੋਟਰਸਾਈਕਲ ਤੇ ਨਾਲ ਹੀ ਹਰਮਨ ਹੋਣਾ। ਤੇ ਇੱਥੇ ਗਾ ਸਟੈਂਡ ਆਪਣੇ, ਤੇ ਬਸ ਇਹਨੂੰ ਚੁੱਕਦੇ ਆ ਵੀ ਕੀ ਕਹਿੰਦੇ ਆ ਵੇਖਾਂ। ਆ ਜਾਓ ਦੇਖੋ ਮੁੰਡਿਓ, ਕਿੱਥੇ ਰਹਿ ਗਏ, ਕਿੱਥੇ ਰਹਿ ਗਏ ਗੋਪੀ, ਗੋਪੀ ਸਿਆਂ ਕਿੱਥੇ ਰਹਿ ਗਏ ਆ? ਆ ਲੱਗਾ ਚੁੱਕਣ ਇਹਨਾਂ ਨੂੰ। ਹੈ ਹੀ ਨਹੀਂ, ਆਹੀ ਤੇ ਸਟੈਂਡ ਆ। ਆਹ ਬੈਠੇ, ਕਿੱਥੇ ਖਲੋਤੇ? ਉੱਥੇ ਬੈਠੇ ਮੋਟਰਸਾਈਕਲ ਲਾ ਕੇ। ਆਉਂਦੇ ਦੋਵੇਂ ਜਾਣੇ, ਬਾਹਰ ਧੁੱਪ ਲੱਗਣ ਡਈ ਤਾਂ ਕਰਕੇ। ਆ ਗਏ, ਆ ਗਏ। ਗਰਮੀ ਬੜੀ ਨਾ, ਗਰਮੀ 'ਚ ਬੰਦਾ ਬੌਂਦਲ ਵੀ ਜਾਂਦਾ। ਕੱਟ ਲੱਗਦਾ ਅੱਗੋਂ ਦੀ ਕੱਢਣਾ ਪੈਣਾ, ਇਹ ਉੱਚੇ ਉੱਚੇ ਲੰਬੇ ਵੀ ਬੜੇ ਆ। ਆਹ ਤੇ ਆ ਜਾਓ, ਆ ਜਾਓ ਗੋਪੀ ਸਿਆਂ। ਇਹ ਲੰਬਾ ਵੀ ਬੜਾ ਉੱਚਾ ਤੇ ਨਿਕਲਣਾ ਕਿੱਥੋਂ ਐ ਥੱਲੋਂ ਦੀ? ਆਹ ਇੱਥੋਂ ਨਿਕਲੂ ਇਹ, ਆਹ ਕੱਟ ਤੋਂ। ਇੱਥੋਂ ਨਿਕਲਣਾ ਸੀ, ਆਹ ਡਿਲੀਵਰੀ ਇਹਨਾਂ ਨੇ ਅੱਡਾ ਆਉਂਦਾ। ਹਾਂਜੀ ਹਰਮਨ, ਕਿੱਦਾਂ?
ਕਿੱਦਾਂ ਭਾਜੀ?
ਵਾਹ ਵਧੀਆ, ਹੋਰ ਠੀਕ ਠਾਕ? ਮੈਂ ਵੇਖਣ ਡਿਆ।
ਚੜ੍ਹਦੀ ਕਲਾ।
ਮੈਂ ਉੱਚੇ ਉੱਚੇ ਲੰਬੇ ਆ ਮੁੰਡੇ ਮੈਂ।
ਹੋਰ, ਹੋਰ।
ਚੱਲ ਚੱਲੀਏ ਫਿਰ, ਨਿਕਲੀਏ ਕਿ। ਦਾਦੀ ਨੂੰ ਬਸ ਪਠਾਨਕੋਟ ਆਪਾਂ ਪਹੁੰਚਣ ਵਾਲੇ ਆ ਤੇ ਪਠਾਨਕੋਟ ਵਿੱਚ ਪਹੁੰਚ ਕੇ ਤੇ ਫਿਰ ਮਨੀਸ਼ ਹੁਣੀਂ ਅੱਗੇ ਵੇਟ ਕਰ ਰਹੇ ਆ।
ਬੋਲੋ।
ਲੋਕੇਸ਼ਨ ਮੰਗਾਈ ਉਹਦਾ ਘਰ ਦਾ, ਚੱਲੇ ਆ ਉਹਦੇ ਕੋਲ ਤੇ ਲੋਕੇਸ਼ਨ ਪਵਾ ਲਈ, ਲੋਕੇਸ਼ਨ ਲਾ ਲੈਂਦੇ ਅੱਗੇ ਜਾ ਕੇ ਥੋੜ੍ਹੀ ਜਿਹੀ। ਦੱਸਦਾ ਸੀ ਇੱਕ ਦਰਿਆ ਜਿਹਾ ਆਉਣਾ, ਉਹ ਟੱਪਣ ਤੋਂ ਬਾਅਦ ਕਹਿੰਦਾ ਵੀ ਗੁਰੂ ਰਵਿਦਾਸ ਜੀ ਦਾ ਆਉਣਾ ਗੁਰਦੁਆਰਾ ਸਾਹਿਬ ਤੇ ਉੱਥੇ ਨਾਲ ਹੀ ਕਹਿੰਦਾ ਵੀ ਲੋਕੇਸ਼ਨ ਤੁਹਾਨੂੰ ਪਾ ਦਿੰਦੇ ਆ, ਉੱਥੇ ਖਲੋ ਜਿਓ। ਫਿਰ ਬਸ ਜਾ ਕੇ ਵੇਖਦੇ ਆ ਫਿਰ ਬੰਦਾ ਸਾਡਾ ਕਿੱਦਾਂ ਦਾ ਹੋਇਆ, ਤਕੜਾ ਹੋਇਆ, ਮਾੜਾ ਹੋਇਆ। ਅਸੀਂ ਤੇ ਤਕੜੇ ਹੋ ਗਏ ਖਾ ਖਾ ਰੋਟੀਆਂ ਪਿੰਡ ਦੀਆਂ। ਮਹਾਰਾਸ਼ਟਰ ਦੇ ਮਾੜੇ ਹਾਲਾਤ ਹੀ ਸਾਡੇ।
ਇੱਥੇ ਦੇਸੀ ਘਿਓ ਦੀਆਂ ਮਿਲਦੀਆਂ।
ਹਾਂ। ਚੱਲ ਠੀਕ ਆ, ਜਾ ਕੇ ਵੇਖਦੇ ਅੱਗੇ ਫਿਰ।
ਆਹ ਪਠਾਨਕੋਟ ਦੀ ਪਹਾੜੀ ਹੈ, ਆਹ ਪਹਾੜੀ ਨਾ ਮਸ਼ਹੂਰ ਕਹਿੰਦੇ ਐਂਟਰ ਕਰਨ ਤੋਂ ਪਹਿਲਾਂ।
ਆਹੋ।
ਵੇਖ ਲੈ, ਬੜੀ ਖੂਬਸੂਰਤ ਹੈ, ਵਿਊ ਵਧੀਆ ਉਦਾਂ।
ਮੌਸਮ ਵੀ ਠੰਡਾ ਅੱਜ।
ਹਾਂ, ਹਰਿਆਲੀ ਵੀ ਚੰਗੀ ਜਿਹੀ ਹੋਈ ਨਾ, ਮੌਸਮ ਠੰਡਾ ਅੱਜ।
ਕਿੰਨਾ ਕੁ?
ਪਰ ਮੋੜ ਘੋੜ ਬੜੇ ਆ ਗੋਪੀ।
ਹਾਂ।
ਗੋਪੀ ਨੂੰ ਕੋਈ ਗੱਲ ਹੀ ਨਹੀਂ ਆਉਂਦੀ।
ਗੱਲ ਕੋਈ ਨੀ।
ਸੁਸਤ ਹੋਇਆ ਗੋਪੀ।
ਗੋਪੀ, ਗੋਪੀ ਗਾਈ।
ਗੋਪੀ ਦੁੱਧ ਵਾਲੀ ਨੀਂਦ ਆਉਂਦੀ ਆ।
ਨੀਂਦ ਆਉਂਦੀ ਯਾਰ।
ਸਭ ਤੋਂ ਉੱਠ ਕੇ ਆ ਗਿਆ ਤੂੰ, ਵੇਖ ਉਹਦਾ ਵਿਊ ਵੇਖ।
ਚੈੱਕ ਕਰ।
ਵੇਖ, ਹਾਂ। ਬੜੀ ਘੈਂਟ ਚੀਜ਼ ਆ ਯਾਰ। ਇਹ ਮਸ਼ਹੂਰ ਪਠਾਨਕੋਟ ਦੀ ਐਂਟਰੀ ਹੈ ਮੋੜ ਘੋੜ। ਪਤਾ ਲੱਗ ਗਿਆ ਵੀ ਵੜ ਚੱਲੇ ਆਪਾਂ ਪਠਾਨਕੋਟ ਤੋਂ ਅੱਗੇ ਵੀ ਹਿਮਾਚਲ ਤੇ ਨਾਲ ਜੰਮੂ ਕਸ਼ਮੀਰ।
ਹਾਂ।
ਜੰਮੂ ਐਂਡ ਕੇ।
ਚੱਲ ਬਾਅਦ ਚ।
ਇੱਧਰ ਸਾਰੀ ਸਾਈਡ ਬਣਾ ਆਪਣੇ। ਆ ਜੀ ਪਠਾਨਕੋਟ ਆ ਗਿਆ ਜੀ। ਲੈ ਪਠਾਨਕੋਟ ਦਾ ਵਿਊ ਹੈ ਗੋਪੀ। ਘੈਂਟ ਵਿਊ ਗੋਪੀ ਪਠਾਨਕੋਟ ਦਾ ਪੂਰਾ।
ਮੈਂ ਕਿਹਾ ਪੂਰੀ ਓਕੇ ਕਰਾਈ ਆ ਗੱਲ। ਮੈਂ ਕਿਹਾ ਪੂਰਾ ਹੀ।
ਚੱਲ ਵੀ ਮਨੀਸ਼ ਆ ਗਿਆ, ਅਸੀਂ ਪਹੁੰਚ ਗਏ, ਤੁਸੀਂ ਆਏ ਟਿਕਾਣੇ ਤੇ। ਕੱਟਦੇ ਫਿਰ ਹੁਣ ਇੱਥੋਂ। ਆ ਬੜਾ ਜੀ। ਦੋ ਬ੍ਰਿਜ ਪਾਰ, ਇੱਕ ਬ੍ਰਿਜ ਪਾਰ ਹੋ ਗਿਆ।
ਹਾਂ।
ਅਗਲੇ ਬ੍ਰਿਜ ਤੇ ਆਉਣਾ ਪੈਣਾ। ਪਠਾਨਕੋਟ ਪਹੁੰਚ ਗਏ ਆ, ਮੁੰਡਾ ਸਾਨੂੰ ਲੈਣ ਆ ਗਿਆ ਅੱਗੋਂ, ਰਾਹੁਲ। ਹੈ ਰਾਹੁਲ, ਕਿੱਦਾਂ ਫਿਰ? ਉਹਦਾ ਰਾਹੁਲ ਨੂੰ ਕੀ ਕਹਿੰਦੇ? ਗਿੰਨੀ ਕਹਿੰਦੇ ਆ। ਉਹਦਾ ਰਾਹੁਲ ਤੈਨੂੰ ਕੀ ਕਹਿੰਦੇ ਉਦਾਂ ਦਾ? ਮਹਾਰਾਸ਼ਟਰ।
ਮਹਾਰਾਸ਼ਟਰ ਦੀ ਛੋਟਾ ਗਿੰਨੀ।
ਛੋਟਾ ਗਿੰਨੀ ਹੈਗਾ ਨਾ, ਏਦਾਂ ਕਹਿੰਦੇ ਨਾ। ਪੂਰਾ ਛਿੱਕਾ ਕੇ ਆਇਆ ਮੁੰਡੇ ਦਾ ਪੂਰਾ। ਚੱਲ ਫਿਰ ਜਾਂਦੇ ਆ ਹੁਣ ਮਨੀਸ਼ ਨੂੰ ਮਿਲਦੇ ਜਾ ਕੇ। ਆ ਰਿਹਾ ਮਨੀਸ਼ ਜਿਹਨੂੰ ਮਿਲਣ ਆਏ ਆ ਅਸੀਂ ਐਡੀ ਦੂਰੋਂ। ਬੈਠੇ ਆ ਘਰੇ ਹੁਣ। ਜਾਂਦੇ ਆ ਫਿਰ ਗਾਂਹ ਹੁਣ ਮਿੰਨੀ ਗੋਆ ਦਾ ਪਲਾਨ ਆ ਸ਼ਾਇਦ। ਚੜ੍ਹਨੀ ਨਾ ਹੋਵੇ। ਲੈ ਵੀ ਲੋਕੇਸ਼ਨ ਬੜੀ ਘੈਂਟ ਹੈ ਵੀ, ਮਿੰਨੀ ਗੋਆ ਜਾਣ ਡੇ ਆ। ਤੇ ਮੋੜ ਘੋੜ ਤੇ ਬੜੇ ਆ ਤੇ ਸਲੋ ਹੀ ਆਉਣਾ ਪੈਂਦਾ। ਤੇ ਲੋਕੇਸ਼ਨ ਘੈਂਟ ਆ ਉਹਦਾ। ਰੋਡ ਪੱਧਰੇ ਆ।
ਰੋਡ ਪੱਕੇ ਨਾਲੇ।
ਤੇ ਹਾਂ, ਤੇ ਸਿੱਧਾ ਹੀ ਇਹ ਮਿੰਨੀ ਗੋਆ ਨਿਕਲਣਾ ਜਾ ਕੇ ਰਾਹ। ਮਿੰਨੀ ਗੋਆ ਖਾ ਲੈਣਾ। ਆ ਸੰਗਤ ਵਿਖਾ ਦੇ ਪਿੱਛੇ ਕਿੰਨੀ ਆ, ਮਣੇ ਦੇ ਘੁਮਾ ਕੇ। ਸੰਗਤ ਵੇਖ ਲਾ ਕਿੰਨੀ ਆ। ਸੰਗਤ ਕਿੱਦਾਂ ਇਕੱਠੀ ਕੀਤੀ ਆ। ਸੰਗਤ ਪਿੱਛੇ ਆ, ਉਹ ਪਿੱਛੇ ਵੜਿਆ। ਮੇਨ ਭਾਨੀ ਆ, ਭਾਨੀ, ਭਾਨੀ। ਭਾਨੀ। ਠੀਕ ਆ। ਮਿੰਨੀ ਗੋਆ ਜਾ ਕੇ ਕਰਦੇ ਆ ਤੁਹਾਨੂੰ ਫਿਰ ਹੁਣ। ਆਪਾਂ ਐਂਟਰ ਕਰ ਗਏ ਆ ਮਿੰਨੀ ਗੋਆ ਦੇ ਵਿੱਚ। ਐਂਟਰ ਤੇ ਅਸੀਂ ਕਰ ਗਏ ਆ, ਰਾਹ ਜਾਣ ਡੇ ਆ। ਉਹ ਸਾਹਮਣੇ ਆ ਤਲਾਅ ਆ ਜਿਹੜਾ ਬਣਿਆ। ਤੇ ਵਿਊ ਘੈਂਟ ਆ ਉਦਾਂ ਵੀ। ਹਾਂ, ਮਾੜਾ ਮਾੜਾ ਮੀਂਹ ਲੱਗ ਗਿਆ ਸੀ।
ਮੌਸਮ ਵਧੀਆ ਅੱਜ।
ਮੌਸਮ ਵਧੀਆ ਅੱਜ ਦਾ, ਚੱਲ ਵਧੀਆ ਮੌਸਮ ਚ ਆਏ, ਚਲੋ। ਵਿਊ ਵਧੀਆ, ਨਾਲ ਲੋਕੇਸ਼ਨ ਵਧੀਆ ਮਿਲ ਗਈ। ਜਾਣ ਡੇ ਹੁਣ। ਆ ਘੁੰਮ ਕੇ ਆਉਣ ਡਿਆ ਲੱਗਦਾ। ਮੋੜ ਘੋੜ ਹੀ ਬੜੇ ਆ ਉਹਦਾ।
ਹਾਏ, ਪਬਲਿਕ ਘੱਟ ਹੋਣੀ ਫਿਰ ਉਦਾਂ।
ਆਹੋ ਯਾਰ, ਸ਼ਾਇਦ ਮੀਂਹ ਮੂੰਹ ਕਰਕੇ ਨਾ ਹੁੰਦੇ ਹੁਣ।
ਲੋਕੇਸ਼ਨ ਘੈਂਟ ਆ।
ਭਗਵੰਤ ਮਾਨ ਕਹਿੰਦਾ ਇਹਨੂੰ ਅਸੀਂ ਵੱਡਾ ਗੋਆ ਬਣਾਉਣਾ।
ਪਰ ਮੋੜ ਬਹੁਤ ਆ। ਭਗਵੰਤ ਮਾਨ ਕੀ ਕਹਿੰਦਾ?
ਕਹਿੰਦਾ ਅਸੀਂ ਇਹਨੂੰ ਮਿੰਨੀ ਗੋਆ ਨਹੀਂ, ਅਸੀਂ ਤਾਂ ਕਹਿੰਦਾ ਇਹ ਮਿੰਨੀ ਗੋਆ ਨਹੀਂ, ਇਹ ਤਾਂ ਹੁਣ ਵੱਡਾ ਗੋਆ ਬੋਲੂਗਾ।
ਕਿੱਦਾਂ, ਕੀ ਕਹਿੰਦਾ ਸੀ? ਅੱਛਾ।
ਵੱਡਾ ਫੇਰ ਦੇਖ ਲਾਂਗੇ।
ਰਾਹ ਹੀ ਬੜੇ ਭੈੜੇ ਜਿਹੇ ਇਹਦੇ। ਆ ਲਓ ਜੀ, ਆ ਮਿੰਨੀ ਗੋਆ ਜੀ। ਆ ਰਿਹਾ ਪਾਣੀ। ਘਰੇ ਦੀ ਖਰਾਬ ਸੀ ਉਦੋਂ। ਸਕਰੂ ਵਾਲ ਕੱਢੇ ਸੀ ਨਾ ਮਸ਼ੀਨ 'ਚ, ਸਕਰੂ ਵਾਲ ਕੱਢ ਲਏ ਭਰਾਵਾ। ਉਹ ਤੇ ਮਨੀਸ਼ ਵੀ ਉੱਥੇ ਹੀ ਮੇਰੇ ਹਿਸਾਬ ਨਾਲ, ਹਨਾ ਮਨੀਸ਼?
ਬਸ।
ਆਹ ਪਾਰਕਿੰਗ ਆ।
ਵੇਖ ਲਾ ਗੋਆ।
ਮਿੰਨੀ ਗੋਆ ਵੇਖ ਲਓ ਜੀ, ਵੇਖ ਲਓ। ਹੁਣ ਇਹ ਤੇ ਹੁਣ ਜਾ ਕੇ ਲੱਗੂ ਪਤਾ।
ਉਹ ਲੈ, ਹਾਰਸ ਰਾਈਡਿੰਗ।
ਇੱਥੇ ਪਰਚੀ ਕੱਟੀ ਜਾਣੀ ਆ।
ਨਾ ਨਾ।
ਕੀ ਹਿਸਾਬ ਦਾ? ਪਰਚੀ ਕੱਟੀ ਜਾਂਦੀ ਹੋਣੀ ਆ, ਕੀ ਹਿਸਾਬ ਦਾ?
ਗੱਡੀ ਵੀ ਅੱਗੇ ਲੈ ਕੇ ਜਾ ਸਕਦੇ ਆ ਏਦਾਂ।
ਪਰਚੀ ਕੱਟੀ ਗਈ ਆ ਤੇ ਗੱਡੀ ਲੱਗੇ ਲਾਉਣ ਪਾਰਕਿੰਗ 'ਚ ਹੁਣ।
ਕਿੰਨੀ ਬਾਤ ਗੱਡੀ ਵਾਲੇ ਦੇ ਥੱਲੇ।
ਆ ਦਿੱਤੀ ਪਰਚੀ ਕੱਟ ਕੇ ਉਹਨੇ, 30 ਰੁਪਏ ਦੀ ਪਰਚੀ ਆ। ਤੇ ਮੈਂ ਨਹੀਂ ਦੇਖਿਆ। ਕਿੱਧਰ ਲਾਵਾਂ ਗੱਡੀ ਓਏ? ਲੈ ਗੱਡੀ ਲਾਉਂਦੇ ਆ ਪਾਰਕ ਤੇ। ਸੰਗਤ ਸਾਰੀ ਉਤਰ ਗਈ ਆ। ਗੱਡੀ ਲਾ ਕੇ ਪਾਰਕ 'ਚ ਕਰਦੇ ਆ ਲੌਕ। ਲੈ ਵੀ। ਆ ਭਾਜੀ ਹੁਣੇ ਪਹਿਲਾਂ ਵੀ ਇੱਥੇ ਆਏ ਆ। ਭਾਜੀ ਹੁਣਾਂ ਮੈਂ ਕਿਹਾ ਪੁੱਛ ਲੈਂਦੇ ਆ ਵੀ ਕੀ ਹਿਸਾਬ ਕਿਤਾਬ ਆ। ਭਾਜੀ ਹੁਣੇ ਲੈ ਕੇ ਆਏ, ਇਹਨਾਂ ਨੂੰ ਜ਼ਿਆਦਾ ਪਤਾ ਇੱਧਰ ਦਾ। ਤੇ ਫਿਰ ਵੇਖਦੇ ਆ ਭਾਜੀ ਹੁਣੇ ਘੁਮਾਉਣਗੇ ਸਾਨੂੰ। ਆਹੀ ਭਾਜੀ ਹੁਣੇ ਘੁਮਾਉਣ ਲੈਣ ਆਏ ਆ। ਦਾਦੇ ਵੀ ਪਰਲੇ ਬੰਨੇ ਕਹਿੰਦੇ ਪਹਿਲਾਂ ਸ਼ਿਪ ਨੂੰ ਅੱਗ ਲੱਗੀ ਸੀ 2-4 ਦਿਨ ਪਹਿਲਾਂ ਹੀ। ਹਾਂ, ਦੱਸਣ ਡੇ ਸੀ, ਕਹਿੰਦੇ ਇੱਥੇ ਹੋਇਆ ਸੀ ਇੱਕ ਵਾਰੀ ਵਾਕਿਆ ਜਿਹਾ ਕਾਂਡ ਜਿਹਾ ਹੋਇਆ 2 ਕੁ ਦਿਨ ਪਹਿਲਾਂ ਹੀ। ਚਲ ਦੇਖਦੇ ਆ ਬਾਕੀ। ਹੈਗਾ ਨਦੀ ਵਿੱਚ ਵੜਨਾ ਤੇ ਨਹਾਉਣਾ ਸਖਤ ਮਨ੍ਹਾ ਹੈ। ਆਹ ਵਾ ਮਿੰਨੀ ਗੋਆ, ਦੇਖ ਲਓ। ਓਏ ਆਹ ਲੱਡੂ ਜਿਹੇ ਖਾਣੇ ਗੋਪੀ ਓਏ? ਆਹ ਲੱਡੂ ਜਿਹੇ ਬੜੇ ਸਵਾਦ ਹੁੰਦੇ ਇੱਥੇ। ਲੱਡੂ ਜਿਹੇ ਬੜੇ ਸਵਾਦ ਹੁੰਦੇ ਗੋਪੀ ਓਏ। ਆ ਬਾਕੀ ਲੋਕੇਸ਼ਨ ਵੇਖ ਲਓ ਕਿੱਦਾਂ ਦੀ ਆ। ਇਹਨੇ ਖਾਣਾ ਆ ਲੱਡੂ ਜਿਹੇ ਖਾਣੇ, ਲੱਡੂ ਜਿਹੇ?
ਲੱਡੂ ਨਹੀਂ, ਭੱਲੇ ਆ।
ਭੱਲੇ ਆ, ਮੈਂ ਲੱਡੂ ਪੁੱਛਿਆ ਤੁਹਾਡੇ ਭਰਾ।
ਲਖਨਪੁਰ ਭੱਲਾ।
ਲਖਨਪੁਰ ਭੱਲਾ। ਆ ਘੋੜੇ ਵੀ ਰੱਖੇ, ਝੂਟੇ ਝਾਟੇ ਘੋੜਿਆਂ ਨਾਲ ਚੱਲਣ ਡਿਆ ਪ੍ਰੋਗਰਾਮ ਸਾਰਾ, ਵੇਖੋ।
ਸਾਡੇ ਪਰਲੇ ਕਮਰਾ।
ਉੱਥੇ ਪ੍ਰੀ ਵੈਡਿੰਗ ਸ਼ੂਟ ਹੁੰਦਾ ਜੀ।
ਉਹ ਰਿਹਾ ਪਾਣੀ ਫਿਰ। ਆ ਥੱਲੇ ਜਾਣ ਡਿਆ ਵਾ ਪਾਣੀ ਦੇ, ਉਹਦੇ ਥੱਲੇ ਜਾ ਕੇ ਬਣਾਉਂਦੇ ਆ ਵਿਊ। ਉਹ ਸਾਹਮਣੇ ਵਿਊ ਬੜਾ ਘੈਂਟ ਆ ਉੱਥੇ।
ਭਾਜੀ, ਉਹ ਪਾਰ।
ਉਹ ਕੱਢੀ ਦੀ ਇੱਧਰੋਂ ਲੈ ਕੇ ਦੇ।
ਇੱਥੇ ਲੱਗੀ ਅੱਗ, ਇੱਥੇ ਆਇਆ ਸਾ। ਹਾਂ।
ਇੱਥੋਂ ਵਾ ਆਪਣਾ ਰਾਹੁਲ, ਇੱਥੋਂ ਮੋਟਰਸਾਈਕਲ, ਅੱਛਾ, ਇਹ ਉਹ ਪਰਲੇ ਬੰਨੇ, ਇੱਥੋਂ ਮੋਟਰਸਾਈਕਲ ਲੱਦ ਕੇ ਪਾਰ ਜਾਣੇ ਹੈ।
ਇੱਥੋਂ ਸੋ।
ਕਿੱਥੋਂ ਭਲੇ, ਕਿੱਧਰੋਂ?
ਇੱਥੋਂ ਦੀ ਮੋਟਰਸਾਈਕਲ।
ਅੱਛਾ, ਇੱਥੋਂ ਲੰਘਾ ਕੇ ਉਹ ਪਰਲੇ ਬੰਨੇ, ਉਹ ਹਥਿਆਰ ਪਾਰ।
ਲੋਕ ਕਿਸ਼ਤੀ 'ਚ ਜਾਂਦੇ ਆ ਇੱਥੋਂ ਦੀ।
ਅੱਛਾ, ਇੱਥੇ।
ਮੋਟਰ ਸੜਕਾਂ ਨਹੀਂ ਨਾ ਬਣਨੀਆਂ, ਫਿਰ ਆਪਾਂ ਏਦਾਂ ਪਾਰ ਕਰਦੇ ਸੀ।
ਅੱਛਾ, ਇਦਾਂ।
ਕਸ਼ਤੀ ਤੋਂ।
ਤੇ ਹੁਣ ਵੀ ਪਾਰ ਕਰ ਦੇਣਾ? ਹੁਣ ਵੀ ਇਦਾਂ ਮੋਟਰਸਾਈਕਲ ਲੈ ਆਉਣਾ ਜਿੰਨੇ ਵੀ ਜਾਣਾ।
ਇੱਥੇ ਰੋਡ ਨਹੀਂ ਨਾ ਬਣਿਆ।
ਅੱਛਾ, ਅੱਛਾ, ਓਕੇ, ਓਕੇ। ਇਦਾਂ ਪਾਰ ਜਾਂਦੇ ਆ ਨਾ। ਉਹਦਾ ਵਿਊ ਤੇ ਵਧੀਆ ਵਾ। ਆਹ ਉਸ ਲੱਗੀ ਸੀ ਅੱਗ ਨਾ। ਆਹ ਪਿਆ ਖਲਾਰਾ ਜਿਹਾ ਮਲਬਾ ਜਿਹਾ ਦਾ। ਆਹ ਪਿਆ ਮਲਬਾ, ਇੱਥੇ ਲੱਗੀ ਸੀ ਅੱਗ ਕਿਸ਼ਤੀ ਨੂੰ, ਹਾਸਾ ਆਇਆ ਸੀ।
ਹੱਥ ਨਾਲ ਦੇਖ ਲਾ ਨਾ ਕਿੱਦਾਂ।
ਰਾਹੁਲ, ਹੋਰ ਕੀ ਚੀਜ਼ ਆ ਇੱਥੇ? ਤੈਨੂੰ ਪਤਾ ਜ਼ਿਆਦਾ।
ਇਹ ਭਗਵੰਤ ਮਾਨ ਦਾ ਨਵਾਂ ਬਣਾਇਆ ਹੋਇਆ ਅਨਟੱਚ ਮਿਨੀ ਗੋਆ।
ਅਨਟੱਚ ਮਿਨੀ ਗੋਆ ਹੈ। ਹੋਰ ਬਣਾ ਲਓ। ਰਾਹੁਲ, ਤੈਨੂੰ ਪਤਾ ਜ਼ਿਆਦਾ ਇੱਥੇ ਦਾ ਕੀ ਹਿਸਾਬ ਦਾ ਵਾ, ਸਾਨੂੰ ਤੇ ਪਤਾ ਨਹੀਂ, ਠੀਕ ਆ? ਠੀਕ ਆ। ਤੇ ਤੂੰ ਘੁਮਾਏਗਾ ਪੂਰਾ ਚੰਗੀ ਤਰ੍ਹਾਂ?
ਹਾਂਜੀ, ਬਿਲਕੁਲ।
ਵੇਖ ਲੈ, ਚੰਗੀ ਤਰ੍ਹਾਂ ਘੁਮਾਉਣਾ ਸਾਨੂੰ ਪੂਰਾ।
A to Z ਭਾਈ, ਸਾਨੂੰ ਸਾਰਾ ਕੁਝ।
ਸਾਰਾ ਘੁਮਾ, ਸਾਰਾ ਘੁਮਾਉਣਾ ਫੁੱਲ ਹੈ।
ਬਿਲਕੁਲ, ਐ ਪੂਰਾ HD view ਲੈਣਾ ਸੀ।
ਚੱਲ ਠੀਕ ਆ, ਵੇਹਨੇ ਘੁਮਾਉਣਾ ਕਿੰਨਾ ਕੁ। ਆ ਝੂਲੇ ਲੱਗੇ ਆ। ਆ ਨਿਆਣੇ ਖਿਡੌਣੇ, ਇਹ ਬੰਦ ਆ, ਖੁੱਲ੍ਹਾ ਲੱਗਦਾ ਜਾਂ ਫਿਰ ਪਤਾ ਨਹੀਂ ਮੀਂਹ ਦੇ ਚੱਕਰ ਕਰਕੇ ਜਾਂ ਇਹਨਾਂ ਨੇ ਬੰਦ ਬੁੰਦ ਕੀਤਾ। ਮੀਂਹ ਪੈ ਕੇ ਹਟਿਆ ਥੋੜ੍ਹਾ ਥੋੜ੍ਹਾ ਸਿਰੇ ਨਿੱਕਾ ਨਿੱਕਾ। ਆ ਬਹਿਣ ਨੂੰ ਆ ਪਾਰਕਿੰਗ ਜੀ, ਉਹ ਬੰਦ ਆ, ਖੁੱਲ੍ਹਾ ਛੋਟਾ ਜਿਹਾ ਰੈਸਟੋਰੈਂਟ ਆ। ਆ ਝੂਲੇ ਆ। ਆ ਘੋੜਿਆਂ ਦੇ ਜਿਹਨੇ ਝੂਟਾ ਲੈਣਾ, ਗੇੜੀ ਲਾਉਣੀ ਘੋੜਿਆਂ ਦੇ ਗੇੜੀ ਲਾ ਸਕਦਾ ਜਿਹਨੇ ਲਾਉਣੀ ਯਾਰ। ਆ ਨਿਆਣਿਆਂ ਵਾਸਤੇ ਖਿਡੌਣੇ, ਆ ਨਿਆਣਿਆਂ ਵਾਸਤੇ ਖਿਡੌਣੇ। ਲੈ ਝੂਲੇ ਨਿਆਣਿਆਂ ਵਾਸਤੇ, ਖਿਡੌਣੇ ਵੀ ਬੜੇ ਆ ਤੇ ਝੂਲੇ ਬੜੇ ਆ ਇਹਦੇ। ਆ ਝੂਲਾ। ਘੈਂਟ ਲੋਕੇਸ਼ਨ ਦਾ ਵੈਸੇ, ਨਿਆਣਿਆਂ ਨੂਣਿਆਂ ਵਾਸਤੇ ਮੌਜਾਂ ਵਾ। ਆ ਲੱਡੂ ਵਾਲਿਆ, ਆ ਲੱਡੂ ਵਾਲਾ ਫੇਰ ਆ ਗਿਆ। ਹਾਂ ਲੱਡੂ, ਮੈਂ ਕਹਾਂ ਆ ਕਿੱਦਾਂ? ਆ ਜੂਸ ਆ ਕਹਿੰਦੇ ਪੀਣਾ ਵਾ। ਗੋਪੀ ਕਹਿੰਦਾ ਜੂਸ ਪੀਣਾ ਓਏ? ਪਿਆਸ ਲੱਗੀ ਆ? ਮੂੰਹ ਸੁੱਕਣ ਡਿਆ ਗੋਪੀ ਕਹਿਣ ਡਿਆ। ਆ ਲੱਗੇ ਆ ਪੀਣ ਆਪਾਂ।
ਕਿਸ਼ਤੀ ਸੜੀ ਆ।
ਬੀਅਰ ਫਰੂਟ ਆ ਕੋਈ। ਲੈ ਵੀ, ਇਹ ਪੀਨੇ ਆ। ਗੋਪੀ ਤੇਰਾ ਲਾਂਭਾ ਲਾਤਾ ਨਾਲੇ ਮਿਨੀ ਗੋਆ ਦਾ।
ਮਿਨੀ ਗੋਆ ਘੁੰਮਣ ਜਾਣਾ। ਮਿਨੀ ਗੋਆ ਜਾਣਾ।
ਮਿਨੀ ਗੋਆ ਕਹਿੰਦਾ ਜਾਣਾ ਕਹਿੰਦਾ। ਲਾਂਭਾ ਲਾਤਾ ਇਹਦਾ, ਵੇਖ ਲੈ। ਲਾਂਭਾ ਲਾਤਾ ਤੇਰਾ ਮਿਨੀ ਗੋਆ ਦਾ। ਹਾਂ।
ਓਕੇ।
ਗੱਡੀਆਂ ਕਾਇਮ ਹੋਣ ਡੀਆਂ ਵਾ, ਠੰਡੇ ਪੀਣ ਡੀਆਂ ਵਾ। ਢਿੱਲੀਆਂ ਪੈ ਗਈਆਂ ਗੱਡੀਆਂ। ਸਰਵ ਨਹੀਂ ਹੋਈ, ਢਿੱਲੀਆਂ ਪੈ ਗਈਆਂ ਸੀ। ਆਹ ਬੈਠਾ ਮਨੀਸ਼ ਲਾਲਾ ਜੀ। ਢਿੱਲੀਆਂ ਪੈ ਗਈਆਂ ਸੀ। ਅੱਛਾ, ਢਿੱਲਾ ਪੈ ਗਿਆ ਕੰਮ। ਚਲੋ ਕਾਇਮ ਕਰ ਲਓ ਗੱਡੀਆਂ ਹੁਣ ਤੁਸੀਂ। ਆਹ ਨਿੱਕੇ ਨਿੱਕੇ ਰੈਸਟੋਰੈਂਟ ਚ ਬਣਾਇਆ ਖਾਣ ਪੀਣ ਨੂੰ ਵਧੀਆ ਸਿਸਟਮ ਉੱਦਾਂ। ਤੇ ਆਪਾਂ ਉਹ ਭੁੰਡੀ ਜਿਹੀ ਗੱਡੀ ਜਿਹੀ ਨਾ ਭਜਾਉਣੀ ਆ ਹੁਣ ਸਮੁੰਦਰ ਦੇ ਕਿਨਾਰੇ ਕਹਿੰਦੇ। ਤੇ ਆਹ ਖਾਣ ਪੀਣ ਨੂੰ ਆ ਸਾਰਾ, ਜਿੰਨਾ ਵੀ ਖਾਣ ਪੀਣ ਨੂੰ ਬਣਾਇਆ ਸਾਰਾ। ਇੱਕ ਆਹ ਗੱਡੀ ਦੇ ਉੱਤੇ ਬਣਾਇਆ, ਇੱਕ ਉਹ ਸਾਹਮਣੇ।
ਆਪਾਂ ਇੱਥੇ ਨਾ ਭੂੰਡੀ ਜਿਹੀ ਭਜਾਉਣੀ, ਜਿਹੜੀ ਭਜਾਉਂਦੇ ਹੁੰਦੇ ਨਾ ਸਮੁੰਦਰ ਦੇ ਕਿਨਾਰੇ, ਕਹਿੰਦੇ ਭੂੰਡੀ ਜਿਹੀ, ਉਹ ਘੁਮਾਉਣੀ ਲੈ ਕੇ। ਕੀ ਹਿਸਾਬ ਦਾ ਵੇਹਨੇ ਆ ਭੂੰਡੀ ਦਾ। ਹਾਂਜੀ ਭਾਜੀ, ਕੀ ਹਿਸਾਬ ਦਾ ਵਾ ਇਹਦਾ? 300 ਰੁਪਏ। ਕਿੰਨੇ ਚਿਰ ਲਈ ਆ? 10 ਮਿੰਟ ਲਈ। ਕੋਈ 10 ਮਿੰਟ ਹੀ ਅਸੀਂ ਰੇਲ ਕੱਢ ਦੇਣੀ ਆ। ਤੇ ਆਹ ਲੱਗੀਆਂ ਭੂੰਡੀਆਂ ਜਿਹੀਆਂ, ਆਹ ਘੁਮਾਉਣੀਆਂ ਫਿਰ, ਫੇਰ ਹੀ ਪਤਾ ਲੱਗਣਾ ਮਿਨੀ ਗੋਆ ਆਏ ਹੈ।
ਕਿੰਨਾ ਟਾਈਮ?
ਆਹ ਉੱਥੋਂ ਘੁਮਾ ਕੇ ਲਿਆਉਣਗੇ ਭਜਾ ਕੇ ਫਿਰ ਮੈਂ।
ਕਿੰਨੇ ਬੰਦੇ ਆ? ਦੋ।
ਇਹ ਤੇ ਐਂ ਮਨੀਸ਼ ਤੇ ਐਂ ਜਿਹੜਾ ਏਜੰਸੀ 'ਚ ਲੈਣ ਨਹੀਂ ਆਇਆ, ਜਦੋਂ ਆਪਾਂ ਗੱਡੀ ਲੈਣੀ ਨਵੀਂ, ਏਜੰਸੀ 'ਚ ਲੈਣਾ। ਗੋਪੀ ਤੇ ਐਂ ਖਲੋਤਾ ਵੀ ਪੱਕੀ ਟਿਕਟ ਕਰਾ ਲਈ ਆਪਾਂ, ਬਹਿ ਕੇ ਹੁਣ ਝੂਟਾ ਲੈਣਾ। ਲੈ ਵੀ ਮਨੀਸ਼ ਤੇ ਬਹਿ ਗਿਆ। ਚੱਲ ਲੈ, ਹੋ ਗਿਆ ਜੀ, ਰਾਹੁਲ ਵੀ ਗਿਆ ਜੀ। ਆ ਵੀ ਲੱਗੀਆਂ ਤਿੰਨ। ਘੁਮਾਈਏ ਫਿਰ, ਚਲੋ। ਕਿੱਦਾਂ ਕਰਨੀ ਫਿਰ? ਲਈਏ ਟਿਕਟ? ਚਲੋ।
ਬੰਦ ਕਰਤੀ।
ਬੰਦ ਨਹੀਂ ਕਰਨੀ, ਉੱਥੋਂ ਰੋਕੀ ਨਾ। ਹਾਂ। ਕਿੰਨੇ ਪੈਸੇ ਟਿਕਟ ਲਈਏ? ਟਿਕਟ ਦਾ ਵਾ ਆ ਇਹਦੀ ਸਾਨੂੰ।
ਮੁਝੇ ਇੱਕ ਤੇ ਦੋ ਜਣੇ ਜਾ।
ਆਹ ਖੜਨਾ ਕਾਲਾ ਜਿਹਾ ਮੁੰਡਾ ਬੈਠਾ।
ਇਹ ਬਈ ਫੈਮਿਲੀ ਵਾਸਤੇ ਨਹੀਂ।
ਫੈਮਿਲੀ ਵਾਸਤੇ ਕਿਹੜੀ? ਦੂਜੀ ਦੇ ਦੇ ਸਾਨੂੰ, ਕਿਹੜੀ ਆ?
ਇਹ ਫੈਮਿਲੀ ਹੈ, ਇੱਕ ਹੈ, ਇੱਕ ਉਹ ਦੋਵੇਂ ਭਰਾ ਭਰਾ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਕਾਲ ਹੈ।
ਬੱਚਿਆਂ ਵਾਸਤੇ ਬਈ ਉਹ।
ਉਹ ਮੇਰੇ ਵਾਸਤੇ ਚਾਹੀਦੀ ਆ, ਖੜਨੀ ਆ।
ਆਹ ਫੜ ਲੈ।
ਚੱਲ ਠੀਕ, ਕਿੰਨੇ ਪੈਸੇ?
ਦੋ ਜਣੇ ਚੇਂਜ ਹੋਣੇ।
ਹੈਂ? ਆ ਦੋ ਜਣੇ ਆ, 5-5 ਮਿੰਟ ਲਾਉਣੇ। ਹਾਂ। ਆ ਤੇ ਕਿੰਨੇ ਪੈਸੇ ਦੇਵਾਂ?
300 ਰੁਪਏ।
ਆਹ 300 ਰੁਪਏ।
ਗੋਲ ਨਾ ਘੁਮਾਈਂ, ਉਹ ਨਹੀਂ, ਲਿਫਟ ਨਹੀਂ ਮਾਰਨੀ।
ਕਿੱਦਾਂ?
ਗੋਲ ਨਹੀਂ ਘੁਮਾਣਾ, ਲਿਫਟ ਨਹੀਂ ਮਾਰਨੀ।
ਨਹੀਂ ਮਾਰੋ, ਟੈਨਸ਼ਨ ਲੈ, ਪਰਚੀ ਦੇ ਕੱਟ ਗਿਆ ਨੂੰ। ਹੈਂ? ਆ ਬਿੱਲ ਲੱਗੀ ਕਰ ਬਣਾ, ਕੱਲ ਚਾਲੂ ਕਰ।
ਲਓ, ਸਾਈਨ ਮਾਰੋ ਅੱਗੇ।
ਇੱਥੋਂ ਚੱਲਣੀ, ਇੱਥੋਂ ਚੱਲਣੀ।
ਹੋ ਗਈ ਚਾਲੂ, ਸਾਈਨ ਕਰੋ ਤੁਸੀਂ।
ਲੈ ਜੀ, ਆ ਅਸੀਂ ਲੱਗੇ ਲੈਣ।
Mobile number.
ਇੱਕ ਕਿਹੜਾ ਜੇ ਮਗਰ ਹੀ ਬਹਿ ਜਾਣਾ ਗੋਪੀ। ਬਹਾਨੀ ਭਾਲ ਲਾ, ਬਹਾਨੀ ਚਲਾ ਲੈ, ਬਹਾਨੀ।
ਉਹਨੂੰ ਪੁੱਛ ਤੇ ਲਓ।
ਆ ਬਹਿ ਦੋ ਜਣੇ ਆ ਜਾ। ਲੈ ਲੈ, ਦੋ ਜਣੇ ਬਹਿ, ਇੱਕ ਦੋ ਜਣੇ ਬਹਿ ਨਾਲ ਭਾਲ ਮੁੰਡਾ। ਗੋਪੀ ਓਏ, ਗੋਪੀ ਕਿੱਥੇ ਗਿਆ? ਨਹੀਂ, ਬਹਾਨੀ ਰਹਿਣ ਦੇ, ਬਹਾਨੀ ਰਹਿਣ ਦੇ।
ਪਲਟ ਵੀ ਜਾਂਦੀ ਏ।
ਬਣਾ ਵੀਡੀਓ।
ਬਣਦੇ ਉੱਥੋਂ, ਉੱਥੋਂ, ਉੱਥੋਂ ਹੀ। ਉਹ ਭੈਣ ਚੋ, ਇਹ ਪਲਟ ਗਈ, ਮੈਂ ਛਾਲ ਮਾਰ ਦੇਣੀ ਹੋਲੀ ਗੱਲ ਆ। ਕਰਨ ਔਜਲਾ ਪਲਟੇ।
ਇਹ ਜੁਗਾੜ ਕੋਈ ਵਧੀਆ ਜੀ ਨਾ, ਚੀਜ਼ ਵਧੀਆ ਵੈਸੇ ਘੁਮਾਉਣ ਨੂੰ। ਪੱਕਾ ਰੋਕੇ ਵੀਡੀਓ। ਵਧੀਆ ਜੁਗਾੜ ਵਾ।
ਆ ਗੋਪੀ ਲੱਗਾ ਨਾ ਝੂਟਾ ਲੈਣ, ਗੋਪੀ ਝੂਟਾ ਲੱਗਾ ਲੈਣ। ਉਹ ਗਿਆ ਗੋਪੀ ਝੂਟਾ ਲੈਣ ਹੁਣ। ਗੋਪੀ ਨੇ ਲਾਂਬੀ ਬੜੀ ਪਾਈ ਇਹਦੀ। ਆਹ ਲੈ ਗਿਆ ਗੋਪੀ। ਨਹੀਂ, ਉਹਦਾ ਆ ਵੀ ਵਧੀਆ ਨਾ, ਆਹ ਨਵੀਂ ਆ, ਆਹ ਨਵੀਂ ਲੱਗਦੀ ਆ, ਆਹ ਨਵੀਂ ਆ ਮਨੀਸ਼। ਆਹ ਪੁਰਾਣੀਆਂ ਖਲੋਤੀਆਂ ਬਾਕੀ। ਨਹੀਂ, ਚੱਲਦੀਆਂ ਤਾਂ ਵਧੀਆ ਵਾ। ਆਹ ਆਉਂਦੇ ਗੋਪੀ ਨੇ, ਆਹ ਘੁਮਾ ਕੇ। ਆ ਜਾ, ਆ ਜਾ, ਹੌਲੀ ਆਉਂਦੇ, ਹੌਲੀ ਹੌਲੀ। ਤੋੜਦਾ ਨਹੀਂ ਆ, ਖਿੱਲਰ ਜਾਣੀ ਤੇ। ਆਹ ਆ ਗਈ ਭਾਈ ਦੀ, ਵਾਹ ਭਾਈ ਦੀ ਦਾ ਜੁਗਾੜ ਵਧੀਆ। ਪੂਰਾ ਬੁਲਟ ਪਿੰਡ 'ਚ ਲਾਈ ਹੋਵੇ ਗੇੜੀ ਇਹਦੀ, ਪਿੰਡ 'ਚ ਰੱਖਿਆ ਹੋਵੇ, ਗੇੜੀ ਗੂੜੀ ਲਾਈ ਹੋਵੇ ਇਹਦੀ। ਉਹ ਰਿਹਾ ਡੈਮ।
ਥੱਲੇ ਰੋਡ। ਰਣਜੀਤ ਸਿੰਘ।
ਥੱਲੇ ਰੋਡ, ਥੱਲੇ ਵੀ ਰੋਡ ਬਣਿਆ ਨਾ। ਰੋਡ ਉੱਥੇ ਡੈਮ ਰੋਡ ਜਾਂਦਾ ਉਹ। ਹਾਂ, ਰੋਡ ਜਾਂਦਾ। ਪੂਰਾ ਪਹਾੜੀ ਇਲਾਕਾ, ਪੂਰਾ ਡੈਮ। ਸਾਰਾ ਪਹਾੜੀ ਇਲਾਕਾ ਪੂਰਾ ਹੀ। ਐ ਉਹਦਾ ਵਿਊ ਵਧੀਆ ਉਹਦਾ। ਗੋਪੀ ਨੂੰ ਗੱਲਾਂ ਆਉਣੀਆਂ, ਗੋਪੀ ਨੂੰ ਭੈਣ ਚੋ।
ਪਦਾਰਥ ਗਏ।
ਤੇਜ਼ ਰਫ਼ਤਾਰ ਨਾਲ ਗੱਡੀ ਨਾ ਚਲਾਓ ਕਹਿੰਦੇ। ਉਹ ਬੱਕਰੀ, ਜੰਗਲੀ ਬੱਕਰੀ ਆ ਗਈ। ਕਿੱਥੇ ਕਿੱਥੇ ਦਾ? ਊਧਮਪੁਰ।
ਆ ਗਿਆ ਰਸਤਾ ਤਾਂ।
ਅੱਛਾ। ਹੈ ਸਾਰਾ ਪਹਾੜੀ ਇਲਾਕਾ ਦਾ ਨਾ।